ਧੰਨਵਾਦ ਆ ਦੇਖ ਬਾਈ ਗਰਗ ਸਾਹਿਬ ਦਾ, ਜਿਹਨੇ ਸਾਨੂੰ ਫੋਨ ਕਰਕੇ ਵੀਡੀਓ ਬਣਾ ਕੇ ਬਾਰ-ਬਾਰ ਸਾਨੂੰ ਸੁਨੇਹਾ ਲਾਇਆ।
ਠੀਕ। ਚਲੋ ਦੂਜੇ
ਪੰਦਰਾਂ ਸਾਲ ਤੋਂ ਬਾਈ ਪ੍ਰਸ਼ਾਦਾ ਦੇ ਕੇ ਜਾਂਦਾ ਇੱਕ ਟਾਈਮ।
ਹਾਂ, ਤੇ ਆਪਣੇ
ਪੰਦਰਾਂ ਸਾਲ ਪਹਿਲਾਂ ਬਾਈ ਕਹਿੰਦਾ ਇਹ ਤੁਰਦਾ ਫਿਰਦਾ ਸੀ, ਇਹਨੂੰ ਜਦੋਂ ਦਿਖਣੋਂ ਹਟ ਗਿਆ ਇਹ ਇੱਥੇ ਹੀ ਪਿਆ ਹੁੰਦਾ ਸੀ ਥੱਲੇ ਹੀ।
ਹਾਂ
ਕਹਿੰਦਾ ਮੈਂ ਇੱਕ ਦਿਨ ਸੋਚਿਆ ਵੀ ਰੱਬਾ ਕੋਈ ਇਹਦਾ ਹੱਲ ਕਰੀਏ ਵੀ ਇਹਨੂੰ ਕੋਈ ਮਾੜੀ ਮੋਟੀ ਛੱਤ ਮਿਲ ਜੇ।
ਇੱਥੇ ਰਹਿਣਾ ਸੀ। ਹਾਂ
ਕਹਿੰਦਾ ਕਿਸੇ ਨੇ ਟੀਨਾਂ ਪਵਾਤੀਆਂ, ਕਿਸੇ ਨੇ ਰਜਾਈ ਦੇਤੀ, ਕਿਸੇ ਨੇ ਮੰਜਾ ਦੇਤਾ।
ਹਾਂ ਹਾਂ, ਇੱਥੇ ਆ, ਆ ਸਭ ਕੁਝ ਮਿਲਦਾ ਹੈ। ਆ ਆ ਲੀੜੇ ਕੱਪੜੇ ਵੀ ਮੈਨੂੰ ਬਾਈ ਦੁੱਧ ਵਾਲਾ ਦੇ ਜਾਂਦਾ ਹੈ।
ਤੇ ਕਾਲੂ ਰਾਮ ਨੂੰ ਹਾਂ,
ਕੱਪੜੇ ਲੀੜੇ ਦੋ ਜੋੜੀਆਂ ਦੇ ਗਿਆ।
ਤੇ ਪਰ ਤੁਸੀਂ ਚੋਰ ਆ, ਗਰਮੀ 'ਚ ਬੈਠਾ ਕਾਲੂ ਰਾਮ ਤੇ ਆ ਟੁੱਟੀ ਹੋਈ ਪੱਖੀ ਝੱਲੀ ਜਾ ਰਿਹਾ ਬੈਠਾ ਕਾਲੂ ਰਾਮ।
ਉਹਦਾ ਕੋਈ ਗੱਲ ਨਹੀਂ। ਹਾਂ, ਬਾਕੀ
ਅੱਖਾਂ ਦੀ ਲਾਈਟ ਤਾਂ ਹੈ ਨਹੀਂ ਕਾਲੂ ਰਾਮ ਦੀ, ਪਰ ਦੁਨੀਆ ਨੂੰ ਅੰਨਾ ਸਾਬਤ ਕਰ ਰਿਹਾ ਇੱਥੇ ਬੈਠਾ। ਇੱਕ ਪਾਸੇ ਮੰਦਿਰ ਆ, ਇੱਕ ਪਾਸੇ ਗੁਰੂ ਘਰ ਆ, ਤੇ ਕੰਧ ਦੇ ਨਾਲ ਜਿੱਥੇ ਬੈਠਾ ਦਰਗਾਹ ਆ, ਮਨਾਰਾਂ ਖੜੀਆਂ, ਤੇ ਪਿੱਛੇ ਦੇਸ਼ ਦਾ ਭਵਿੱਖ ਬਣਨ ਵਾਲੇ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਘਰ ਆ, ਸਟੇਡੀਅਮ, ਤੇ ਉਹ ਦੁਕਾਨਾਂ ਜਿੱਥੇ ਪੱਚੀ ਸਾਲ ਕਾਲੂ ਰਾਮ ਨੇ ਫੁੱਲ ਸਿਰ ਤੇ ਟੋਕਰਾ ਰੱਖ ਕੇ ਦੁਕਾਨਾਂ ਤੇ ਫੁੱਲ ਵੇਚਦਾ ਸੀ।
ਹਾਂ ਹਾਂਜੀ, ਹੂੰ, ਠੀਕ ਹੈ। ਹੂੰ,
ਪੰਡਤ ਪਾਣੀ ਲੈਣ ਗਿਆ ਉਹ ਬਾਈ। ਅੱਛਾ ਉਹ ਪੰਡਤ ਇਧਰ ਆ,
ਆ ਭਈਆ
ਅੱਛਾ, ਪਾਣੀ ਲੈਣ ਗਿਆ
ਪੰਡਤ
ਆ ਗਿਆ ਆ ਗਿਆ ਯਾਰ।
ਆ ਗਿਆ, ਪੰਡਤ ਆ ਕੇ ਗੱਲ ਕਰ।
ਪੰਡਤ?
बताओ।
ਪੰਡਤ, ਇੱਕ ਕੱਪ ਚਾਹ ਲਿਆ ਦੇ।
हाँ, अच्छा अच्छा, ठीक है।
ਆ ਪੈਸੇ ਲੈ ਜਾ,
ਦੇਖੋ
ਜਿਹੜੇ ਆ ਦਿੰਦਾ ਜੀ ਤੂੰ ਮੰਗਦਾ।
पैसे दे के पीता है।
ਆ ਲੈ, ਦਸ ਵੀ ਲਿਆ, ਵੀਹ ਰੁਪਏ ਹੈ।
ਹੂੰ ਆਪ ਵੀ ਪੀਆ, ਕਹਿੰਦਾ ਵੀਹ ਰੁਪਏ ਆ। ਆ ਮਾਰੋ ਬਾਪੂ ਲਈ ਤਾੜੀਆਂ ਯਾਰ ਸਾਰੇ ਜਾਣੇ। ਇਹ ਬੈਠਾ ਦੂਜਿਆਂ ਨੂੰ ਵੀ ਚਾਹ ਪਿਲਾਈ ਜਾਂਦਾ ਇੱਥੇ ਯਾਰ। ਤੇ ਤੁਹਾਡੇ ਘਰਾਂ 'ਚ ਸਭ ਕੁਝ ਆ, ਕੋਠੀਆਂ ਕਾਰਾਂ ਵਾਲੇ ਵੀ ਨੇ ਕਿਤੇ।
ਇਹ ਬਾਬੂ ਜੀ ਲਾ ਲਓ ਇੱਥੋਂ।
ਲਾਉਨੇ ਲਾਉਨੇ ਬਾਪੂ।
ਦੋ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ।
ਅੱਛਾ ਅੱਛਾ,
ਤੇ ਇੱਥੇ ਅਫਸਰ ਲੀਡਰ ਵੀ ਨਿਕਲਦੇ ਆ, ਇੱਥੇ ਉਹ ਲੋਕ ਵੀ ਨਿਕਲਦੇ ਜਿਹੜੇ ਇੱਕ ਫੋਨ ਮਾਰਨ ਪੂਰੇ ਬਠਿੰਡੇ ਸ਼ਹਿਰ 'ਚ ਕਾਲੂ ਰਾਮ ਵਰਗਾ ਕੋਈ ਬੰਦਾ ਸੜਕਾਂ ਤੇ ਧੱਕੇ ਨਾ ਖਾਵੇ।
ਪਾਣੀ ਪੀ ਲੈ ਬਾਬਾ, ਠੰਡਾ ਪਾਣੀ ਲੈ, ਪੀ ਲੈ ਪੀ ਲੈ।
ਅੱਜ ਜਦੋਂ ਅਸੀਂ ਆਏ ਆ ਨਾ ਕਾਲੂ ਰਾਮ ਦੇ ਬਿਸਤਰੇ ਤੇ, ਇੱਥੇ ਇੱਕ ਬੰਦਾ ਬੈਠਾ ਸੀ, ਉਹਨੇ ਰੋਟੀ ਖਾ ਕੇ ਗਿਆ ਉਹ ਬਾਈ, ਉਹਦਾ ਨਾਂ ਸੋਨੂ ਆ ਬਾਈ ਦੱਸਦੇ ਆ। ਉਹ ਬਾਪੂ ਦੇ ਕੋਲ ਹੀ ਰਹਿੰਦਾ, ਉਹ ਵੀ ਫੁੱਲਾਂ ਦੀ ਦੁਕਾਨ ਤੇ ਇੱਥੇ ਕੰਮ ਕਰਦਾ ਮਾਰਕੀਟ 'ਚ। ਤੇ ਉਹ ਬਾਪੂ ਨੂੰ ਰੋਟੀ ਪਾਣੀ ਵੀ ਖਵਾ ਦਿੰਦਾ, ਬਾਥਰੂਮ ਵੀ ਲੈ ਜਾਂਦਾ, ਟਾਇਲਟ ਵੀ ਲੈ ਜਾਂਦਾ, ਤੇ ਉਹ ਬਾਪੂ ਕੋਲੇ ਬੈਠ ਕੇ ਰੋਟੀ ਪਾਣੀ ਆਪ ਵੀ ਖਾ ਲੈਂਦਾ। ਅੱਜ ਕਾਲੂ ਰਾਮ ਵੀ ਕੰਧਾਂ ਨੂੰ ਹੱਥ ਪਾ ਪਾ ਤੁਰ ਰਿਹਾ। ਕਾਲੂ ਰਾਮ ਦੇਖੋ
ਆਪਦੇ ਪਰਿਵਾਰਾਂ ਨੂੰ ਨਹੀਂ ਜੀਂਦੇ ਤੁਸੀਂ।
ਆ ਭਾਈ ਕੋਟ ਹੈਗਾ।
ਮਨੁੱਖ, ਕਾਲੂ ਦੇ ਭਰਾ ਵੀ ਸੀ, ਕਾਲੂ ਦੀਆਂ ਭਰਜਾਈਆਂ ਵੀ ਸੀ, ਕਾਲੂ ਦੇ ਨਾਨਕੇ ਵੀ ਸੀ, ਮਾਮੇ ਦੇ ਪੁੱਤ ਵੀ ਸੀ, ਭੂਆ ਦੇ ਪੁੱਤ ਵੀ ਸੀ, ਚਾਚੇ ਤਾਇਆਂ ਦੇ ਵੀ ਸੀਗੇ।
ਪਰ ਅੱਜ ਕਾਲੂ ਲਵਾਰਸ ਹੋ ਗਿਆ। ਅੱਜ ਤੋਂ ਵੀਹ ਸਾਲ ਪਹਿਲਾਂ ਕਾਲੂ ਲਵਾਰਸ ਨਹੀਂ ਸੀ, ਕਾਲੂ ਫੁੱਲਾਂ ਦਾ ਕੰਮ ਕਰਦਾ ਸੀ। ਤੇ ਅੱਜ ਦਾ ਜਿਹੜਾ ਸਮਾਂ ਆਇਆ ਨਾ ਤਰੱਕੀ ਦਾ, ਇੱਕੀਵੀਂ ਸਦੀ 'ਚ ਚੰਦ ਤੇ ਘਰ ਪਾਉਣ ਦੀਆਂ ਗੱਲਾਂ ਕਰਦੇ ਹਾਂ ਅਸੀਂ, ਤੇ ਉੱਥੇ ਥੱਲਿਓਂ ਘਰ ਉੱਜੜ ਗਏ ਸਾਡੇ, ਜ਼ਮੀਨ ਤੋਂ ਜੜ੍ਹਾਂ ਪੱਟੀਆਂ ਗਈਆਂ ਸਾਡੀਆਂ।
ਆ ਤੁਹਾਡੇ ਬਾਬੂ ਜੀ ਕੰਮ ਦੀ ਹੈ ਕਿ ਮਸ਼ੀਨ ਹੈ?
ਇਹ ਬਾਪੂ ਤੇਰੇ ਤੇ ਮੇਰੇ ਦੋਨਿਆਂ ਦੇ ਕੰਮ ਦੀ ਆ ਇਹ।
ਤੁਸੀਂ ਰੱਖ ਲਓ, ਮੈਂ ਕੀ ਕਰਨੀ ਆ।
ਇਹ ਮਸ਼ੀਨ ਨੇ ਕਈਆਂ ਦੇ ਕੰਨ ਖੋਲਣੇ ਆ।
ਨਾ, ਮੈਂ ਤਾਂ ਨਹੀਂ ਜੀ, ਫਿਰ ਡਿ-
ਬਸ ਤੇਰੀ ਤਾਂ ਆਵਾਜ਼ ਹੀ ਲੈਣੀ ਸੀ ਇਹਨੇ।
ਡੁਗ ਡੁਗ ਡਿਗ ਡੁਗ ਪਊਗੀ ਜੀ, ਰਹਿਣ ਦਿਓ।
ਠੀਕ ਆ ਬਾਪੂ, ਠੀਕ ਆ। ਦੇਖੋ,
ਤੁਹਾਡੇ ਵੀ ਕੰਮੋਂ ਜਾਊਗੀ।
ਠੀਕ ਆ ਬਾਪੂ, ਠੀਕ ਆ।
ਆ, ਆਪਾਂ ਤਾਂ ਲੱਗੀ ਹੋਈ ਹੈ, ਨਵੀਂ ਮਸ਼ੀਨ ਮੰਗਾ ਲਾਂਗੇ।
ਨਵੀਂ ਮੰਗਾ ਲੇਗਾ?
ਹਾਂ।
ਓਏ ਅਸੀਂ ਲਿਆਂਦੀ ਆ, ਲਿਆਂਦੀ ਆ ਇੱਕ ਮਸ਼ੀਨ ਨਵੀਂ, ਇਹੋ ਜੀ ਨਿੱਕੀ ਜੀ ਆ, ਕੰਨ 'ਚ ਹੀ ਪੈ ਜਾਂਦੀ ਆ।
ਹੈਂ? ਇਹ ਜੀ ਭਾਈ ਹਟ ਜਾ ਫਿਰ, ਉਹ ਕਹੋ ਮੇਰੀ ਜੁੱਤੀਆਂ ਰਹਿ ਗਈਆਂ।
ਓਏ ਆ ਜਾ ਬਾਪੂ, ਉਹ ਜੁੱਤੀਆਂ ਲੈ ਕੇ ਆਓ ਬਾਪੂ
ਜੁੱਤੀ ਹੁਣ ਲਿਆਉਣੇ ਆ, ਲਿਆਉਣੇ।
ਜੁੱਤੀਆਂ।
ਦੀਆਂ। ਬਾਪੂ ਇੱਕ ਹੋਰ ਰੱਖ ਲੈ ਦਸ ਆ, ਆ ਦਸ ਹੋਰ ਲੈ ਲੈ ਦਸ।
ਹਾਂਜੀ, ਚੱਲ ਰਹਿਣ ਦੋ।
ਉਹ ਲੈ ਲਾ
ਬਾਬੂ ਜੀ, ਚਾਹ ਲੈ ਲਓ।
ਨਾ ਬਾਪੂ, ਪੀ ਲਾ ਤੂੰ, ਪੀ ਲਾ ਬਾਪੂ, ਪੀ ਲਾ ਤੂੰ।
ਅੱਛਾ ਜੀ।
ਆ ਐਡੇ ਐਡੇ ਜਿਗਰਿਆਂ ਵਾਲੇ ਬੰਦੇ ਬਾਈ ਭਿਖਾਰੀ ਬਣਾਤੇ ਸਾਡੇ ਸਿਸਟਮ ਨੇ, ਸਾਡੇ ਮਾੜੇ ਤੰਤਰ ਨੇ, ਮਾੜੇ ਸਮਾਜਿਕ ਕ੍ਰਿਤੀਆਂ ਨੇ ਸਾਡੀਆਂ ਨੇ। ਉਹਨਾਂ ਦਾ ਜਿਗਰਾ, ਉਹਨਾਂ ਦੀ ਜ਼ਮੀਰ ਦੇਖੋ। ਵੀਹ ਰੁਪਏ ਦਸ ਰੁਪਏ ਦੇਣ ਤੋਂ ਬਾਅਦ ਕਹਿੰਦਾ ਦੂਜੇ ਦੇ ਰਿਹਾ, ਕਹਿੰਦਾ ਰਹਿਣ ਦੋ, ਕਿ ਜੇ ਦੇ ਵੀ ਦਿੱਤੇ ਤਾਂ ਕਹਿੰਦਾ ਚਾਹ ਪੀ ਲਾ ਫਿਰ। ਇਹ ਭਿਖਾਰੀ ਨਹੀਂ, ਇਹ ਰਾਜੇ ਨੇ। ਭਿਖਾਰੀ ਅਸੀਂ ਲੋਕ ਆ ਜਿਹੜੇ ਇਹਨਾਂ ਦਾ ਹੱਕ ਮਾਰ ਕੇ ਖਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਏ ਬਾਬੂ ਜੀ?
ਅਸੀਂ ਖੜੇ ਹਾਂ ਜੀ ਬਠਿੰਡੇ ਸ਼ਹਿਰ 'ਚ।
ਬਾਬੂ ਜੀ ਗਿਆ।
ਬਠਿੰਡੇ ਇਹ ਸਟੇਡੀਅਮ ਆ, ਵੱਡੀਆਂ ਵੱਡੀਆਂ ਲਾਈਟਾਂ ਦੇਖ ਰਹੇ ਹੋ।
अच्छा, ठीक है, ठीक।
बड़ा अफसर है, तुम्हारा मदद करने आया है।
ਪਹਿਲਾਂ ਬਜਰੰਗ ਬਲੀ ਜੀ ਦੀ ਤੁਸੀਂ ਮੂਰਤੀ ਨਜ਼ਰ ਮਾਰੀ ਆ, ਮੰਦਿਰ ਆ ਬਹੁਤ ਵੱਡਾ ਇੱਥੇ।
पता है मैं ना, फिर अपना ठीक पंडित बोला ठीक है यार।
ਸਾਹਮਣੇ ਗੁਰੂ ਘਰ ਆ ਜੀ, ਗੁਰਦੁਆਰਾ ਸਾਹਿਬ ਆ।
तुमको ले जाएंगे,
ना ना, यहाँ ठीक हूँ।
ਤੇ ਇੱਥੇ ਆ ਜਿਹੜੀ ਕੰਧ ਆ, ਇਹ
वो वहां ले जाएंगे पंखे में, कूलर में, एसी में।
ना ना, अब क्या लोड है,
ਦਰਗਾਹ ਦੀ ਕੰਧ ਆ, ਆ ਦਰਗਾਹ ਦੀਆਂ ਮੀਨਾਰਾਂ ਬਣੀਆਂ
अच्छा ठीक।
अब ठंडे दिन आगे हवा चल रही रहती है।
ਹੋਈਆਂ। ਇੱਕ ਪਾਸੇ ਦਰਗਾਹ, ਇੱਕ ਪਾਸੇ ਗੁਰਦੁਆਰਾ ਸਾਹਿਬ, ਇੱਕ ਪਾਸੇ ਮੰਦਿਰ ਤੇ ਪਿਛਲੇ ਪਾਸੇ ਸਟੇਡੀਅਮ, ਜਿੱਥੇ ਬਹੁਤ ਧਾਰਮਿਕ ਲੋਕ ਆਉਂਦੇ ਨੇ।
हाँ, उधर उधर ठीक है यार,
ਉੱਥੇ ਤਿੰਨੋਂ ਧਾਰਮਿਕ ਸਥਾਨ ਆ, ਜਿੱਥੇ ਪੜ੍ਹੇ ਲਿਖੇ ਤੇ ਆਪਣੇ ਸਰੀਰ ਨੂੰ ਆਪਣੇ ਦੇਸ਼ ਦੀ ਖਾਤਰ ਮੈਡਲ ਜਿੱਤਣ ਲਈ ਖੇਡਣ ਵਾਲੇ ਖਿਡਾਰੀ ਆਉਂਦੇ ਨੇ, ਉਹ ਸਟੇਡੀਅਮ ਆ।
ठीक है भैया। हाँ
ਤੇ ਮੰਦਿਰ ਦੇ ਮੂਹਰੇ ਇੱਕ ਫੁੱਲਾਂ ਦੀਆਂ ਦੁਕਾਨਾਂ, ਜਿੱਥੇ ਪੱਚੀ ਤੀਹ ਸਾਲ ਫੁੱਲਾਂ ਦਾ ਕੰਮ ਕਰਦਾ ਰਿਹਾ ਕਾਲੂ ਰਾਮ, ਤੇ ਕਾਲੂ ਰਾਮ ਦੀ ਹੌਲੀ ਹੌਲੀ ਅੱਖਾਂ ਦੀ ਨਿਗਾਹ ਘਟ ਗਈ, ਅੰਨਾ ਹੋ ਗਿਆ, ਐਕਸੀਡੈਂਟ ਹੋ ਗਿਆ, ਲੱਤਾਂ ਟੁੱਟ ਗਈਆਂ, ਕੰਨਾਂ ਤੋਂ ਬੋਲਾ ਹੋ ਗਿਆ, ਬਜ਼ੁਰਗ ਹੋ ਗਿਆ ਕਾਲੂ ਰਾਮ, ਭੀਟੀ ਵਾਲੇ ਪਿੰਡ ਦਾ ਰਹਿਣ ਵਾਲਾ ਕਾਲੂ ਰਾਮ ਅੱਜ ਪੰਦਰਾਂ ਸਾਲਾਂ ਤੋਂ ਆ ਸੜਕ ਦੀ ਫੁੱਟਪਾਥ ਦੇ ਉੱਤੇ ਆ ਉੱਤੇ ਨਿੱਕਾ ਜਿਹਾ ਟੀਨ ਪਾਇਆ ਹੋਇਆ ਤੇ ਆ ਕੰਬਲ, ਲੋਈ, ਆ ਕੱਪੜੇ ਬੰਨੇ ਹੋਏ ਆ।
ਆਇਆ ਬਾਬਲਾ ਆਇਆ।
ਇੱਥੋਂ ਸਮੈਲ ਆ ਰਹੀ ਹੈ ਲੈਟਰੀਨ ਦੀ, ਵਾਸ਼ਰੂਮ ਦੀ। ਕਾਲੂ ਰਾਮ ਨੂੰ ਦਿਖਦਾ ਨਹੀਂ। ਪੁੱਛਦੇ ਆਪਾਂ ਵੀ ਆ ਜਾਓ। ਪਹਿਲਾਂ ਦਸ ਸਾਲ ਕੋਈ ਰਾਜ ਕਰ ਗਿਆ, ਦਸ ਕੋਈ ਕਰ ਗਿਆ, ਹੁਣ ਇੱਕ ਬਾਈ ਨਵੇਂ ਕਹਿੰਦੇ ਆਏ ਆ, ਉਹ ਕਹਿੰਦੇ ਅਸੀਂ ਬਹੁਤ ਬਿਹਤਰ ਕਰਾਂਗੇ। ਪਰ ਬਿਹਤਰ ਕਿਹਨੂੰ ਕਹਿੰਦੇ ਆ, ਉਹ ਅੱਜ ਪੁੱਛਾਂਗੇ ਬਾਪੂ ਕਾਲੂ ਰਾਮ ਨੂੰ। ਬਾਪੂ ਕਾਲੂ ਰਾਮ ਜੀ, ਨਮਸਤੇ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਮਸਤੇ ਜੀ, ਸਤਿ ਸ੍ਰੀ ਅਕਾਲ।
ਉਹ ਕਿਵੇਂ ਆ ਬਾਪੂ?
ਠੀਕ ਹੈ ਜੀ, ਠੀਕ ਹੈ।
ਠੀਕ ਆ ਬਾਪੂ। ਆ ਲੱਤ ਟੁੱਟ ਗਈ,
ਨਹੀਂ, ਹੁਣ ਤਾਂ ਠੀਕ ਹੈ, ਹੁਣ ਤਾਂ ਜਮਾ ਭੱਜਾ ਫਿਰਦਾ ਰਹਿਣਾ ਆ, ਹੁਣ ਤਾਂ ਜਮਾ ਲੋਹ ਬਣ ਗਈ।
ਦਿਖਾ ਤਾਂ ਦਿਖਾਈ। ਦੇਖੋ ਜੀ, ਲੋਹ ਬਣ ਗਈ, ਲੋਹ ਹੁਣ ਤਾਂ।
ਹਾਂ, ਆਪਰੇਸ਼ਨ ਤਕੜਾ ਕਰਾ ਲਿਆ ਸੀ।
ਅੱਛਾ, ਤਕੜਾ ਆਪਰੇਸ਼ਨ ਕਰਾ ਲਿਆ ਜੀ ਕਾਲੂ ਬਾਬੇ ਨੇ।
ਹਾਂ,
ਕਾਲੂ ਬਾਬੇ, ਤੇਰਾ ਪਿੰਡ ਭੀਟੀ ਵਾਲਾ,
ਭੀਟੀ ਵਾਲਾ ਜੀ, ਜਿੱਥੇ ਨਹਿਰ ਲੱਗਦੀ ਹੈ।
ਜਿੱਥੇ ਨਹਿਰ ਲੱਗਦੀ, ਜ਼ਿਲ੍ਹਾ ਕਿਹੜਾ ਪੈਂਦਾ ਭੀਟੀ ਵਾਲੇ ਨੂੰ?
ਹਾਂਜੀ, ਜ਼ਿਲ੍ਹਾ ਫਰੀਦਕੋਟ ਪੈਂਦਾ ਜੀ।
ਜ਼ਿਲ੍ਹਾ ਫਰੀਦਕੋਟ ਪੈਂਦਾ।
ਹਾਂ,
ਭਰਾ ਕਿੰਨੇ ਸੀ?
ਤਿੰਨ ਸੀਗਾ ਜੀ, ਦੋ ਗੁਜ਼ਰ ਗਏ,
ਦੋ ਗੁਜ਼ਰ ਗਏ, ਇੱਕੋ ਹੀ ਰਹਿ ਗਿਆ ਤੂੰ ਹੀ।
ਮੈਂ ਇਕੱਲਾ ਹੀ ਹਾਂ ਜੀ।
ਤੇ ਵਿਆਹ ਹੋਇਆ ਸੀ?
ਵਿਆਹ ਹੋਇਆ ਸੀ, ਸਾਰਾ ਕੁਛ ਹੀ ਹੋਇਆ ਸੀ। ਘਰ ਵਾਲੀ ਅੱਠ ਸੱਤ ਅੱਠ ਸਾਲ ਜੀ ਸੀ, ਫਿਰ ਗੁਜ਼ਰ ਗਈ।
ਗੁਜ਼ਰ ਗਈ। ਬੱਚਾ?
ਬੱਚਾ ਨਹੀਂ ਹੋਇਆ ਜੀ।
ਠੀਕ ਆ। ਤੇ ਕਾਲੂ ਰਾਮ ਬਾਬੇ, ਕੰਮ ਕੀ ਕਰਦਾ ਸੀ ਤੂੰ?
ਪਹਿਲਾਂ ਜੱਟਾਂ ਦਾ ਕੰਮ ਕਰਦਾ, ਜ਼ਿਮੀਂਦਾਰਾ, ਕੱਖ ਮਾਰਨੇ, ਪਸ਼ੂਆਂ ਨੂੰ ਪਾਣੀ ਪਾ ਲੈਣਾ, ਨੀਰਾ ਪਾ ਦੇਣਾ।
ਹਾਂ ਹਾਂ।
ਮਸ਼ੀਨ ਲੱਗੀ ਹੋਈ ਸੀ ਉਹਨਾਂ ਦੇ ਕੁਤਰੇ ਵਾਲੀ, ਪੇਟੀ ਵਾਲੇ, ਤੇ ਕੁਤਰਾ ਕਰਦੇ ਪਸ਼ੂਆਂ ਨੂੰ ਪਾ ਦਿੰਦਾ ਸੀ, ਰੋਟੀ ਦੋ ਟਾਈਮ ਚਾਹ, ਤੇ ਜਿਹੜੀ ਤਨਖਾਹ ਸੀ ਉਹ ਦੇ ਦਿੰਦੇ ਸੀ।
ਕਿੱਥੇ? ਪੀਟੀ ਵਾਲੇ। ਹਾਂ। ਅੱਛਾ।
ਹਾਂ, ਚੰਗਾ ਰਿਹਾ ਸੀ।
ਬਾਪੂ, ਮੈਂ ਬਹਿ ਜਾ ਮੰਜੇ ਤੇ ਤੇਰੇ ਤੇ?
ਹਾਂਜੀ,
ਬੈਠ ਜਾ ਤੇਰੇ ਕੋਲੇ, ਬੈਠ ਜਾ।
ਬੈਠ ਜਾਓ ਥੱਲੇ, ਜਵਾਬ ਹੈ ਬਾਬਾ ਜੀ, ਬਹਿ ਜਾਓ।
ਬੈਠ ਗਿਆ। ਠੀਕ ਹੈ ਬਾਬੂ ਜੀ, ਬਹਿ ਗਿਆ ਬਾਪੂ, ਬਹਿ ਗਿਆ ਮੈਂ।
ਕੋਈ ਨੀ, ਕੋਈ ਨੀ, ਕੋਈ ਨੀ।
ਤੇ ਬਾਪੂ ਫਿਰ ਜਿਵੇਂ ਸਰਦਾਰਾਂ ਤੋਂ ਕੰਮ ਛੱਡ ਕੇ ਫਿਰ ਸ਼ਹਿਰ ਆ ਗਿਆ?
ਸ਼ਹਿਰ ਜਣੀ ਇੱਥੇ ਭੈਣਾਂ ਵੀ ਆਈਆਂ ਸੀ, ਭੈਣਾਂ ਕੋਲੇ ਆ ਗਿਆ ਤੇ ਫਿਰ ਇੱਥੇ ਉਹਨਾਂ ਕੋਲ ਰਹਿੰਦਾ ਰਹਿੰਦਾ ਮੈਂ ਫੁੱਲਾਂ ਦਾ ਕੰਮ ਮੈਂ ਸਿੱਖ ਲਿਆ।
ਅੱਛਾ। ਫੁੱਲ ਆ ਜਿਹੜੇ ਮੰਦਿਰ ਦੇ ਮੂਹਰੇ ਦੁਕਾਨਾਂ।
ਹਾਂ, ਵਿਜੇ ਕੋਲੇ, ਗੱਬਰ ਕੋਲੇ ਕੰਮ ਕਰਿਆ ਜੀ ਵੀਹ ਸਾਲ ਦੋਵਾਂ ਕੋਲੇ।
ਅੱਛਾ।
ਹਾਂ,
ਉੱਥੇ ਫੁੱਲਾਂ ਦੇ ਹਾਰ ਬਣਾਉਂਦਾ ਹੁੰਦਾ ਸੀ?
ਹਾਰ ਵੀ ਬਣਾਉਂਦਾ ਜੈਮ ਵਾਲਾ ਸਟੇਜ ਪੈਲਸਾਂ 'ਚ ਤੇ ਗੇਟ ਸਟੇਜ ਬੇਦੀ, ਕਮਰਾ, ਕਾਰ ਸਾਰਾ ਸ- ਸਜਾ ਦਿੰਦਾ ਸੀ, ਕੋਠੀਆਂ ਵੀ ਸਜਾ ਦਿੰਦਾ ਸੀ ਲੜੀਆਂ ਨਾਲ।
ਪੈਲਸਾਂ 'ਚ ਸਜਾ ਦਿੰਦਾ ਸੀ। ਅੱਛਾ,
ਹਾਂਜੀ, ਬਹੁਤ ਕੰਮ ਕੀਤਾ ਹੈ।
ਬਹੁਤ ਕੰਮ ਕੀਤਾ, ਮਤਲਬ ਕਾਰਾਂ ਸਜਾਈਆਂ, ਐ ਸਟੇਜਾਂ ਸਜਾਈਆਂ, ਜਿਹੜੇ ਜੈਮਾਲਾ ਹੋਣੀ ਹੁੰਦੀ ਆ ਉੱਥੇ ਮੁੰਡੇ ਕੁੜੀ ਨੇ ਬਹਿਣਾ ਹੁੰਦਾ, ਉਹ ਸਟੇਜ ਸਜਾਈ,
ਹਾਂ, ਅੱਖਾਂ, ਹਾਂ ਹਾਂ ਹਾਂ, ਸਜਾਈ, ਉੱਥੇ ਪੈਸੇ ਵੀ ਬਣ ਜਾਂਦੇ ਸੀ।
ਪੈਸੇ ਵੀ ਉੱਪਰੋਂ ਵਧੀਆ ਬਣ ਜਾਂਦੇ ਸੀ।
ਉਹ
ਫਿਰ ਸ਼ਗਨਾਂ ਦੀ ਸਹੇਜ ਵੀ ਸਜਾਈ, ਕਮਰੇ ਵੀ ਸਜਾਏ।
ਵੀ ਉਹ ਪੈਸੇ ਫਿਰ, ਹਾਂ।
ਤੇ ਬਾਪੂ ਆਪਦੇ ਵੀ ਬੜੇ ਸੁਪਨੇ ਸਜਾਏ ਹੋਣੇ ਆ ਫਿਰ, ਤੇ ਉਹ ਸੁਪਨਿਆਂ ਦਾ ਕੀ ਬਣਿਆ ਬਾਪੂ?
ਹਾਂਜੀ, ਹਾਂ। ਸੁਪਨੇ ਜੀ ਐਵੇਂ ਹੁੰਦਾ ਫਿਰ, ਹੁਣ ਇੱਕਦਮ ਅੱਖਾਂ ਚਲੀ ਗਈਆਂ।
ਹਾਂ
ਡਾਕਟਰ ਪੰਜ ਚਾਰ ਡਾਕਟਰਾਂ ਨੂੰ ਵਿਖਾਈਆਂ, ਉਹ ਕਹਿੰਦੇ ਵੀ ਦਿਖਦਾ ਹੁੰਦਾ ਫਿਰ ਹੋ ਜਾਂਦਾ।
ਹਾਂ, ਉਹ ਕਹਿੰਦੇ ਪਿੱਛੋਂ ਲਾਈਟ ਚਲੇਗੀ,
ਉਹ ਕਹਿੰਦੇ ਉਹ ਕਹਿੰਦੇ ਦਿਖਣੋਂ ਹਟ ਗਿਆ, ਆਪਰੇਸ਼ਨ ਨਹੀਂ ਹੁੰਦਾ।
ਹੋਣਾ ਨਹੀਂ,
ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਸਬਰ ਕਰ ਲਿਆ।
ਹਾਂ, ਸ- ਸੱਤਰ ਸਾਲ ਦੀ ਉਮਰ ਤਾਂ ਹੋ ਗਈ ਜੀ,
ਅੱਛਾ, ਮੈਨੂੰ ਤਾਂ ਵੱਧ ਲੱਗਦੀ ਸੱਤਰਾਂ ਤੋਂ ਬਾਪੂ, ਸੱਤਰਾਂ ਤੋਂ ਤਾਂ ਵੱਧ ਲੱਗਦੀ ਆ ਮੈਨੂੰ,
ਬਾਕੀ ਹੁਣ ਅੱਗੇ। ਹਾਂਜੀ, ਵਾਧਾ ਨਹੀਂ,
ਮੈਨੂੰ ਤਾਂ ਅੱਸੀ ਲੱਗਦੀ, ਅੱਸੀ।
ਨਹੀਂ ਨਹੀਂ, ਸੱਤਰ ਹੈ ਜੀ ਪੂਰਾ।
ਅੱਛਾ,
ਹਾਂ, ਪੁੱਛਦਾ ਰਿਹਾ ਮੈਂ, ਮੈਨੂੰ ਦੱਸ ਦਿੰਦੇ ਦੱਸਦੇ ਰਹਿੰਦੇ ਸੀ।
ਜਦੋਂ ਹੱਲਾ ਗੁੱਲਾ ਹੋਇਆ ਸੀ ਉਹ ਯਾਦ ਆ ਤੈਨੂੰ?
ਕੀ ਹੋਇਆ ਸੀ?
ਜਦੋਂ ਪਾਕਿਸਤਾਨ ਬਣਿਆ, ਹੱਲਾ ਗੁੱਲਾ, ਆਜ਼ਾਦੀ ਹੋਈ ਆ,
ਨਾ ਜੀ, ਮੇਰੇ ਯਾਦ ਨਹੀਂ।
ਤੇਰੇ ਯਾਦ?
ਨਹੀਂ।
ਤੇ ਅੱਜ ਕਾਲੂ ਰਾਮ ਦੱਸਦਾ, ਕਹਿੰਦਾ ਮੇਰੇ ਸੁਪਨੇ ਕਾਹਦੇ ਰਹਿ ਗਏ ਭਾਈ, ਅੱਖਾਂ ਹੀ ਚਲੇ ਗਈਆਂ।
ਹੂੰ, ਸਹੀ ਗੱਲ,
ਧੰਨਵਾਦ ਆ ਦੇਖ ਬਾਈ ਗਰਗ ਸਾਹਿਬ ਦਾ, ਜਿਹਨੇ ਸਾਨੂੰ ਫੋਨ ਕਰਕੇ ਵੀਡੀਓ ਬਣਾ ਕੇ ਬਾਰ-ਬਾਰ ਸਾਨੂੰ ਸੁਨੇਹਾ ਲਾਇਆ।
ਠੀਕ। ਚਲੋ ਵਿਖੇ।
ਪੰਦਰਾਂ ਸਾਲ ਤੋਂ ਬਾਈ ਪ੍ਰਸ਼ਾਦਾ ਦੇ ਕੇ ਜਾਂਦਾ ਇੱਕ ਟਾਈਮ।
ਹਾਂ, ਤੇ ਆਪਣੇ ਬ-
ਪੰਦਰਾਂ ਸਾਲ ਪਹਿਲਾਂ ਬਾਈ ਕਹਿੰਦਾ ਇਹ ਤੁਰਦਾ ਫਿਰਦਾ ਸੀ, ਇਹਨੂੰ ਜਦੋਂ ਦਿਖਣੋਂ ਹਟ ਗਿਆ, ਇਹ ਇੱਥੇ ਹੀ ਪਿਆ ਹੁੰਦਾ ਸੀ ਥੱਲੇ ਹੀ।
ਹਾਂ,
ਕਹਿੰਦਾ ਮੈਂ ਇੱਕ ਦਿਨ ਸੋਚਿਆ ਵੀ ਰੱਬਾ ਕੋਈ ਇਹਦਾ ਹੱਲ ਕਰੀਏ ਵੀ ਇਹਨੂੰ ਕੋਈ ਮਾੜੀ ਮੋਟੀ ਛੱਤ ਮਿਲ ਜੇ।
ਇੱਥੇ ਰਹਿਣਾ ਸੀ। ਹਾਂ
ਕਹਿੰਦਾ ਕਿਸੇ ਨੇ ਟੀਨਾਂ ਪਵਾਤੀਆਂ, ਕਿਸੇ ਨੇ ਰਜਾਈ ਦੇਤੀ, ਕਿਸੇ ਨੇ ਮੰਜਾ ਦੇਤਾ।
ਹਾਂ ਹਾਂ, ਇੱਥੇ ਆ ਆ ਸਭ ਕੁਝ ਮਿਲਦਾ ਹੈ। ਆ ਆ ਲੀੜੇ ਕੱਪੜੇ ਵੀ ਮੈਨੂੰ ਬਾਈ ਦੁੱਧ ਵਾਲਾ ਦੇ ਜਾਂਦਾ ਹੈ।
ਤੇ ਕਾਲੂ ਰਾਮ ਨੂੰ ਹਾਂ,
ਕੱਪੜੇ ਲੀੜੇ ਦੋ ਜੋੜੀਆਂ ਦੇ ਗਿਆ।
ਤੇ ਪਰ ਤੁਸੀਂ ਚੋਰ ਆ, ਗਰਮੀ 'ਚ ਬੈਠਾ ਕਾਲੂ ਰਾਮ ਤੇ ਆ ਟੁੱਟੀ ਹੋਈ ਪੱਖੀ ਝੱਲੀ ਜਾ ਰਿਹਾ ਬੈਠਾ ਕਾਲੂ ਰਾਮ।
ਉਹਦਾ ਕੋਈ ਗੱਲ ਨਹੀਂ। ਹਾਂ, ਬਾਕੀ ਅਰਜਾਈਆਂ ਉਹਦਾ ਕਰਾਂਗੇ।
ਹਾਂ ਬਾਪੂ, ਆ ਸਾਉਣ ਦਾ ਮਹੀਨਾ ਚੱਲਦਾ, ਫਿਰ ਅੱਸੂ ਅੱਸੂ ਵੀ ਬੜੀ ਗਰਮੀ ਆ ਬਹੁਤ।
ਹਾਂ
ਸਾਉਣ ਤੋਂ ਬਾਅਦ ਸਾਡੀ ਭਾਦੋਂ, ਸੱਚ ਭਾਦੋਂ ਦੀ ਗਰਮੀ ਨਾ ਜੱਟ ਸਾਧ ਹੋ ਗਏ ਸੀ, ਇੰਨੀ ਗਰਮੀ ਥੋੜੀ।
ਹਾਂ ਹਾਂ ਹਾਂ, ਹਾਂਜੀ। ਚਲੋ ਜੀ, ਐਨੀ ਨਿਕਲ ਗਈ ਤਗੜੀ ਗਰਮੀ ਤਾਂ ਆਪਾਂ ਕੱਢਤੀ।
ਹਾਂ, ਕਿਉਂ ਇਹ ਆ ਪੋਜ਼ਿਟਿਵਿਟੀ ਬਾਈ।
ਹਾਂ, ਮਾੜੀ ਮੋਟੀ ਰਹਿ ਗਈ।
ਜਿਹੜੇ ਬੰਦੇ ਉਹੀ ਮਰ ਜਾਂਦੇ ਆ ਮਾੜੀ ਜੀ ਗੱਲ ਤੇ। ਅੱਜ ਅਸੀਂ ਰਾਹ ਚ ਆਉਂਦੀ ਇੱਕ ਖਬਰ ਪੜ੍ਹਦੇ ਸੀ, ਇੱਕ ਬੱਚੀ ਸੀਏ ਦਾ ਕੋਰਸ ਕਰਦੀ, ਸੀਏ ਪੜ੍ਹਾਈ ਕਰਦੀ ਸੀ, ਉਹਨੇ ਥੀਸਸ ਬਣਾਉਣ, ਨਹੀਂ ਸੌਰੀ ਐਮਡੀ ਐਮਡੀ ਮੈਡੀਸਨ ਦਾ ਕੋਰਸ ਪੜ੍ਹਾਈ ਕਰ ਰਹੀ ਸੀ, ਡਾਕਟਰ ਬਣਨਾ ਸੀ।
ਹਾਂ, ਹਾਂਜੀ, ਠੀਕ ਹੈ ਜੀ। ਹੂੰ,
ਉਹਨੇ ਥੀਸਸ ਬਣਾਏ ਸੀ, ਲੈਪਟਾਪ 'ਚ ਸੇਵ ਕੀਤੇ, ਉਹ ਲੈਪਟਾਪ ਉਹਦਾ ਖਰਾਬ ਹੋ ਗਿਆ, ਕਰਪਟ ਹੋ ਗਿਆ, ਡਾਟਾ ਉੱਡ ਗਿਆ ਸਾਰਾ।
ਠੀਕ ਹੈ ਜੀ।
ਇਸ ਗੱਲ ਦੀ ਟੈਨਸ਼ਨ ਨੇ ਉਹਨੇ ਆਪਦੇ ਟੀਕਾ ਲਾ ਲਿਆ, ਮਰ ਗਈ।
ਹਾਂ ਹਾਂ,
ਨੈਗੇਟਿਵਿਟੀ ਕਿੰਨੀ ਦੇਖੋ, ਆਹ ਪੋਜ਼ਿਟਿਵਿਟੀ ਦੇਖੋ ਬਾਈ।
ਹਾਂਜੀ।
ਪੰਦਰਾਂ ਸਾਲ ਇਸੇ ਪੋਜ਼ਿਟਿਵਿਟੀ ਨਾਲ ਕੱਢਤੇ ਕਾਲੂ ਰਾਮ ਨੇ।
ਹਾਂ ਹਾਂ।
ਲੰਘ ਗਿਆ ਬਸ, ਆ ਗਿਆ ਬਸ। ਕੀ ਬਾਤ ਹੈ ਬਾਈ। ਤੇ ਅਸੀਂ ਆ ਸੜਕ ਭਰੀ ਜਾਂਦੀ ਹੈ ਦੇਖੋ, ਜਿਵੇਂ ਵੀਡੀਓ ਸ਼ੁਰੂ ਕਰਨ ਲੱਗੇ ਪਹਿਲਾਂ ਹੀ ਦੱਸਿਆ, ਇੱਕ ਪਾਸੇ ਮੰਦਿਰ ਆ, ਇੱਕ ਪਾਸੇ ਗੁਰੂ ਘਰ ਆ, ਤੇ ਕੰਧ ਦੇ ਨਾਲ ਜਿੱਥੇ ਬੈਠਾ ਦਰਗਾਹ ਆ, ਮਨਾਰਾਂ ਖੜੀਆਂ, ਤੇ ਪਿੱਛੇ ਦੇਸ਼ ਦਾ ਭਵਿੱਖ ਬਣਨ ਵਾਲੇ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਘਰ ਆ, ਸਟੇਡੀਅਮ, ਤੇ ਉਹ ਦੁਕਾਨਾਂ ਜਿੱਥੇ ਪੱਚੀ ਸਾਲ ਕਾਲੂ ਰਾਮ ਨੇ ਫੁੱਲ ਸਿਰ ਤੇ ਟੋਕਰਾ ਰੱਖ ਕੇ ਦੁਕਾਨਾਂ ਤੇ ਫੁੱਲ ਵੇਚਦਾ ਸੀ।
ਹਾਂ। ਹਾਂਜੀ। ਹੂੰ। ਠੀਕ ਹੈ। ਹੂੰ।
ਕੋਈ ਮੰਦਿਰ ਨਿੱਕਾ ਜਿਹਾ ਦੁਕਾਨ 'ਚ ਬਣਾ ਕੇ ਪੂਜਾ ਕਰਦਾ ਲక్ష్ਮੀ ਦੀ, ਕੋਈ ਨਿੰਬੂ ਟੰਗ ਕੇ, ਮਿਰਚਾਂ ਟੰਗ ਕੇ ਆਪਦੇ ਆਪ ਨੂੰ ਬਚਾਉਂਦਾ ਵਾ ਨਜ਼ਰਾਂ ਤੋਂ।
ਹਾਂਜੀ। ਹੂੰ।
ਐਰੀ ਤਾਂ ਭਰਾਵੋ ਨਜ਼ਰ ਹੀ ਚਲੀ ਗਈ, ਐਕਸੀਡੈਂਟ ਹੋ ਗਿਆ, ਅੱਖਾਂ ਤੋਂ ਅੰਨੇ ਕਾਲੂ ਰਾਮ ਦਾ, ਲੱਤ ਟੁੱਟ ਗਈ, ਵਿੰਗੀ ਹੋਈ ਜੁੜ ਜੁੜ ਗਈ ਵਿਚਾਰੇ ਦੀ, ਪਰ ਤੁਰਿਆ ਫਿਰਦਾ।
ਹਾਂਜੀ। ਨਹੀਂ, ਡਾਕਟਰ ਚੰਗਾ ਮਿਲ ਗਿਆ ਜੀ।
ਚੰਗਾ ਮਿਲ ਗਿਆ,
ਹਾਂ, ਉਹਨੇ ਸਪੋਰਟ ਪਾ ਕੇ ਵਧੀਆ ਬਣਾਤੀ।
ਵਧੀਆ ਬਣਾਤੀ। ਕਹਿੰਦਾ ਲੋਹ ਲੋਹ ਬਣ ਗਈ, ਕਹਿੰਦਾ ਲੱਤ ਮੇਰੀ ਹੁਣ
ਦੋ ਹਾਂ ਦੋ ਦੋ ਮਹੀਨੇ ਮਗਰੋਂ ਸਹੀ ਹੋ ਗਿਆ।
ਸਹੀ ਹੋ ਗਿਆ। ਤੇ ਕਾਲੂ ਰਾਮ ਦੇ ਆ ਮੰਜੇ ਦੇ ਵਿੱਚ ਖਜ਼ਾਨਾ, ਲੁੱਟਣ ਆਉਂਦੇ ਆ ਕਈ ਵਾਰ ਇਹਨੂੰ।
ਹਾਂ, ਨਹੀਂ ਉਹ ਹੁਣ ਆ ਲੱਤ ਨਾ।
ਆ ਤਿੰਨ ਚਾਰ ਦਿਨ ਪਹਿਲਾਂ ਕਾਲੂ ਰਾਮ ਲੁੱਟਿਆ ਗਿਆ ਇੱਕ ਵਾਰੀ।
ਉਹ ਵੀ ਮੰਜਾ ਚੱਕ ਕੇ ਲੈ ਕੇ ਦੁਬਾਰਾ ਦੇ ਕੇ ਕੰਮ।
ਕਾਲੂ ਰਾਮ ਕਹਿੰਦੇ ਨਸ਼ੇੜੀ ਤੇ ਤੋਂ ਪੈਸੇ ਵੀ ਖੋਹਣ ਆ ਜਾਂਦੇ ਆ, ਪੈਸੇ ਖੋਹਣ ਆਉਂਦੇ ਤੇ ਤੋਂ ਰਾਤ ਨੂੰ ਨਸ਼ੇੜੀ ਚੋਰ।
ਹਾਂਜੀ। ਹੈਂ? ਮੇਰੇ ਕੋਲ ਨਾ ਨਾ, ਆਪਣੇ ਕੋਲ ਕੁਛ ਨਹੀਂ ਕੋਈ ਲੈਂਦਾ।
ਹਾਂ, ਨਾਲੇ ਕਹਿੰਦੇ ਸੀ ਇੱਕ ਵਾਰੀ ਤੁਹਾਡੇ ਪੈਸੇ ਕੱਢ ਲਏ ਸੀ ਕਿਸੇ ਨੇ।
ਨਾ, ਨਹੀਂ ਕੱਢੇ।
ਹਾਂ,
ਨਾ ਨਾ, ਆਪਣੇ ਕੋਲ ਨਹੀਂ ਕੋਈ ਕੱਢਦਾ।
ਇੰਨਾ ਪੋਜ਼ਿਟਿਵ ਬੰਦਾ,
ਸਾਰੇ ਜਾਣ ਪਛਾਣ ਬੰਦੇ ਕੋਲੇ ਹੁੰਦੇ ਦੋ ਦੋ ਮੇਰੇ।
ਇੰਨਾ ਪੋਜ਼ਿਟਿਵ ਆ ਬੰਦਾ।
ਹਾਂ,
ਬਸ ਇਹ ਕੀ ਕਹਿਣਾ ਚਾਹੁੰਦਾ ਵੀ ਮੈਂ ਇੱਥੇ ਠੀਕ ਆ ਬਸ।
ਨਾ, ਆਪਣਾ ਕੋਈ ਪੈਸਾ ਨਹੀਂ ਕੱਢਦੇ ਵਿਚਾਰੇ।
ਇਹਨੂੰ ਐ ਆ ਵੀ ਕਿਤੇ ਮੈਨੂੰ ਇਹ ਤੋਂ ਠਾ ਨਾ ਦੇਣ ਕੋਈ।
ਪਾਣੀ ਸੀ ਠੰਡਾ।
ਪਾਣੀ ਠੰਡਾ ਲੈਣ ਗਿਆ ਬਾਪੂ ਉਹ ਆ ਹੈਗੀ ਆ ਬੋਤਲ।
ਹਾਂ,
ਦੇਖੋ ਕਾਲੂ ਬਾਬੇ, ਇਹ ਗਰਮ ਹੋਇਆ ਪਿਆ ਬਾਪੂ ਪਾਣੀ, ਇਹ ਤਾਂ
ਠੀਕ ਹੈ ਜੀ। ਹੂੰ।
ਇਹ ਤਾਂ ਗਰਮ ਜਿਹਾ ਹੋ ਗਿਆ ਬਾਪੂ ਪਾਣੀ ਥੋੜਾ ਜਿਹਾ।
ਹਾਂ,
ਆ ਲਾ ਲੈਣ ਦੇ ਮਾੜਾ ਝੱਗੇ ਤੇ ਬਟਨ ਜਿਹਾ, ਛੱਡ ਦੇ, ਲਾਤਾ ਲਾਤਾ ਬਾਪੂ।
ਕੀ ਆ? ਨਾ ਨਾ, ਰਹਿਣ ਦੇ।
ਓਏ ਲਾਇਆ ਬਾਪੂ, ਲੱਗਿਆ ਰਹਿਣ ਦੇ। ਆਵਾਜ਼ ਆਊ ਇਹਦੇ ਚ ਆਵਾਜ਼।
ਆ ਕੀ ਆ?
ਇਹ ਮਸ਼ੀਨ ਆ ਬਾਪੂ ਆ ਜਿਹੜੀ ਅਸੀਂ ਬੋਲਦੇ ਆ, ਗੱਲ ਕਰਦੇ ਨਾ, ਰਿਕਾਰਡਿੰਗ ਹੋਣੀ ਆ।
ਕਾਹਦੀ? ਅੱਛਾ,
ਹਾਂ, ਜ਼ਮਾਨਾ ਬਦਲ ਗਿਆ।
ਇਹ ਇਹਦੇ ਨਾਲ ਸੁਣਦਾ।
ਹਾਂ, ਇਹਦੇ ਨਾਲ ਸੁਣਦਾ।
ਠੀਕ ਹੈ। ਆ ਪਾਣੀ ਵਾਲੀ ਬੋਤਲ ਦਿਓ।
ਤੇ ਕਾਲੂ ਰਾਮ ਦੀ ਵੀਡੀਓ ਅਸੀਂ ਬਾਹਲੀ ਲੰਬੀ ਨਹੀਂ ਕਰਨੀ।
ਪਾਣੀ ਪੀਣਾ, ਇੱਥੇ ਰੱਖੀ ਸੀ ਮੈਂ।
ਆ ਠੰਡਾ ਆ ਲੈ, ਆ ਲੈ ਲੈ, ਆ ਲੈ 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 ਠੰਡਾ ਪਾਣੀ।
ਠੀਕ ਹੈ ਜੀ।
ਆ ਗੱਦੇ ਦੇ ਥੱਲੇ ਕਾਲੂ ਰਾਮ ਦੀ ਜ਼ਿੰਦਗੀ ਦੀ ਹਰ ਇੱਕ ਜ਼ਰੂਰਤ ਪਈ ਆ।
ਭਾਈ ਮੰਜਾ ਚੱਕ ਕੇ ਲੈ ਕੇ ਦੁਬਾਰਾ ਮੰਜਾ ਨਵਾਂ ਲੈ ਕੇ ਗਿਆ।
ਅੱਛਾ ਜੀ।
ਚੱਕ ਕੇ ਥੱਲੇ ਪਾ ਕੇ ਉਹਨੂੰ ਮੰਜਾ ਖੋਹ ਕੇ ਲੈ ਗਏ।
ਇਹ ਕਿੱਥੇ ਬਾਈ ਜਿਵੇਂ ਦੱਸਦੇ ਵੀ ਇਹਨੂੰ ਕੱਲ ਥੋੜੇ ਦਿਨ ਪਹਿਲਾਂ ਚੋਰੀ ਆ ਕੇ ਚੋਰ ਆ ਕੇ ਖੋਹ ਕੇ ਲੈ ਗਏ।
ਉਹ ਦਿਨ ਖਾਸ ਗੱਲ ਨਹੀਂ ਜੀ। ਆ ਮੰਜਾ ਨਵਾਂ ਦੇ ਕੇ ਗਿਆ ਥੋੜੇ ਦਿਨ ਪਹਿਲਾਂ ਦੇ ਕੇ ਗਿਆ ਦੁਬਾਰਾ।
ਜਿਵੇਂ ਇੱਥੇ ਖੜੇ ਹੁੰਦੇ ਆ, ਕੋਈ ਪੰਜ ਸੌ ਹਜ਼ਾਰ ਦੇ ਗਿਆ, ਕਿਸੇ ਨੇ ਨਸ਼ੇੜੀ ਨੇ ਦੇਖ ਲਿਆ, ਉਹਨੇ ਰਾਤ ਨੂੰ ਆ ਕੇ ਕੱਢ ਲੈਣਾ। ਬਾਪੂ ਨੂੰ ਅਮੀਰ ਨਹੀਂ ਹੋਣ ਦਿੰਦਾ ਇੱਥੇ ਕੋਈ। ਉਹਨਾਂ ਨੂੰ ਪਤਾ ਜੇ ਕਾਲੂ ਅਮੀਰ ਹੋ ਗਿਆ ਤਾਂ ਫਿਰ ਇਹ ਤਾਂ ਕੋਠੀ ਪਾ ਲੂ ਇੱਥੇ।
ਕੀ
ਅੰਨਾ ਹੋਣਾ ਸਭ ਤੋਂ ਵੱਡਾ ਗੁਨਾਹ ਹੈ ਜੀ।
ਸਹੀ ਗੱਲ ਆ, ਗਰਗ ਸਾਹਿਬ ਕਹਿੰਦੇ ਅੰਨਾ ਹੋਣਾ ਸਭ ਤੋਂ ਵੱਡਾ ਗੁਨਾਹ, ਪਰ ਸਲੂਟ ਆ ਬਾਈ ਨੂੰ।
ਅੱਖਾਂ ਬੰਦ ਕਰਕੇ ਤੱਕ ਨਹੀਂ ਜਾ ਸਕਦੇ ਜੀ।
ਬਾਈ ਪੰਦਰਾਂ ਸਾਲਾਂ ਤੋਂ ਪੰਦਰਾਂ ਸਾਲਾਂ ਤੋਂ ਬਾਈ ਆ ਕੇ ਪ੍ਰਸ਼ਾਦਾ ਦੇ ਕੇ ਜਾਂਦਾ।
ਲੱਗੀ ਰਹਿਣ ਦੇ।
ਜਿੱਥੇ ਲੋਕ ਅੱਜ ਕਲਯੁਗ 'ਚ ਗੱਲ ਕਰਦੇ ਆ ਵੀ ਰੱਬ ਪਤਾ ਨਹੀਂ ਕਿੱਥੇ ਗਿਆ, ਰੱਬ ਭਾਈ ਇੱਥੇ ਹੀ ਆ, ਤੁਹਾਨੂੰ ਦਿਖਦਾ ਨਹੀਂ, ਪਰ ਤੁਸੀਂ ਦੇਖ ਹੀ ਨਹੀਂ ਪਾ ਰਹੇ ਉਸ ਰੱਬ ਨੂੰ। ਰੱਬ ਕਾਲੂ ਰਾਮ ਦੇ ਵਿੱਚ ਬੈਠਾ ਇੱਥੇ, ਰੱਬ ਦਰਗਾਹ ਦੀ ਕੰਧ ਨਾਲ ਬੈਠਾ ਇੱਥੇ, ਰੱਬ ਦਿਖਦਾ ਹੀ ਨਹੀਂ ਕਿਸੇ ਨੂੰ।
ਪੰਡਤ।
ਪੰਡਤ ਪਾਣੀ ਲੈਣ ਗਿਆ ਉਹ ਬਾਈ।
ਉਹ ਆ- ਉਹ ਆਣਾ ਭਈਆ।
ਅੱਛਾ ਉਹ ਪੰਡਤ ਇਧਰ ਆ ਪੰਡਤ
ਅੱਛਾ, ਪਾਣੀ ਲੈਣ ਗਿਆ।
ਆ ਗਿਆ, ਆ ਗਿਆ, ਆ ਗਿਆ।
ਆ ਗਿਆ ਪੰਡਤ, ਆ ਕੇ ਗੱਲ ਕਰ।
ਹਾਂ, ਯਾਰ ਆ ਗਿਆ, ਆ ਗਿਆ। ਇੱਧਰ।
हाँ, बताओ।
ਪੰਡ- ਪੰਡਤ ਇੱਕ ਕੱਪ ਚਾਹ ਲਿਆ ਦੇ।
हाँ, अच्छा अच्छा, ठीक है।
ਆ ਪੈਸੇ ਲੈ ਜਾ।
ਦੇਖੋ।
ਜਿਹੜੇ ਆ ਦਿੰਦਾ ਜੀ ਤੋਂ ਮੰਗਦਾ
पैसे दे के पीता है जी।
ਆ ਲੈ, ਦਸ ਦੀ ਲਿਆ, ਵੀਹ ਰੁਪਏ ਹੈ।
ਹੂੰ ਆਪ ਵੀ ਪੀਆ, ਕਹਿੰਦਾ ਵੀਹ ਰੁਪਏ ਆ।
ਪਤਾ ਨਹੀਂ।
ਆ ਮਾਰੋ ਬਾਪੂ ਲਈ ਤਾੜੀਆਂ ਯਾਰ ਸਾਰੇ ਜਾਣੇ। ਇਹ ਬੈਠਾ ਦੂਜਿਆਂ ਨੂੰ ਵੀ ਚਾਹ ਪਿਲਾਈ ਜਾਂਦਾ ਇੱਥੇ ਯਾਰ, ਤੇ ਤੁਹਾਡੇ ਘਰਾਂ 'ਚ ਸਭ ਕੁਝ ਆ।
ਚਲੋ ਭਾਈ,
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ, ਧੰਨਵਾਦ ਬਾਈ, ਧੰਨਵਾਦ, ਧੰਨਵਾਦ ਬਾਈ।
ਜਾਣਾ ਹੀ। ਬਹੁਤ ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ।
ਤੇ ਇੱਥੇ
ਇਹ ਬਾਬੂ ਜੀ ਲਾ ਲਓ ਇੱਥੇ।
ਕੋਠੀਆਂ ਕਾਰਾਂ ਵਾਲੇ ਵੀ ਨੇ ਕਿਤੇ ਲਾਉਨੇ ਲਾਉਨੇ ਬਾਪੂ।
ਬਾਬਾ, ਦੋ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ।
ਅੱਛਾ ਅੱਛਾ।
ਤੇ ਇੱਥੇ ਅਫਸਰ ਲੀਡਰ ਵੀ ਨਿਕਲਦੇ ਆ, ਇੱਥੇ ਉਹ ਲੋਕ ਵੀ ਨਿਕਲਦੇ ਜਿਹੜੇ ਇੱਕ ਫੋਨ ਮਾਰਨ ਪੂਰੇ ਬਠਿੰਡੇ ਸ਼ਹਿਰ 'ਚ ਕਾਲੂ ਰਾਮ ਵਰਗਾ ਕੋਈ ਬੰਦਾ ਸੜਕਾਂ ਤੇ ਧੱਕੇ ਨਾ ਖਾਵੇ।
ਹਲੋ ਜੀ, ਲੈ ਬਾਬੂ ਪਾਣੀ ਠੰਡਾ।
ਪੀ ਲਿਆ ਬਾਬਾ, ਦੇ ਦੇ।
ਠੰਡਾ ਪਾਣੀ ਲੈ ਲਓ ਜੀ,
ਪੀ ਲਿਆ, ਪੀ ਲਿਆ, ਦੋ ਸੌ ਰੁਪਏ।
ਠੰਡਾ ਪਾਣੀ।
ਅੱਜ ਜਦੋਂ ਅਸੀਂ ਆਏ ਆ ਨਾ ਕਾਲੂ ਰਾਮ ਦੇ ਬਿਸਤਰੇ ਤੇ, ਇੱਥੇ ਇੱਕ ਬੰਦਾ ਬੈਠਾ ਸੀ, ਹੁਣੇ ਰੋਟੀ ਖਾ ਕੇ ਗਿਆ ਉਹ ਬਾਈ, ਉਹਦਾ ਨਾਂ ਸੋਨੂ ਆ ਬਾਈ ਦੱਸਦੇ ਆ। ਉਹ ਬਾਪੂ ਦੇ ਕੋਲ ਹੀ ਰਹਿੰਦਾ, ਉਹ ਵੀ ਫੁੱਲਾਂ ਦੀ ਦੁਕਾਨ ਤੇ ਇੱਥੇ ਕੰਮ ਕਰਦਾ ਮਾਰਕੀਟ 'ਚ। ਤੇ ਉਹ ਬਾਪੂ ਨੂੰ ਰੋਟੀ ਪਾਣੀ ਵੀ ਖਵਾ ਦਿੰਦਾ, ਬਾਥਰੂਮ ਵੀ ਲੈ ਜਾਂਦਾ, ਟਾਇਲਟ ਵੀ ਲੈ ਜਾਂਦਾ, ਤੇ ਉਹ ਬਾਪੂ ਕੋਲੇ ਬੈਠ ਕੇ ਰੋਟੀ ਪਾਣੀ ਆਪ ਵੀ ਖਾ ਲੈਂਦਾ। ਪਰ ਫੁੱਟਪਾਥ ਤੇ ਬੈਠਾ ਕਾਲੂ ਰਾਮ ਸਵਾਲ ਕਰ ਰਿਹਾ, ਪਝੱਤਰ ਸਾਲ ਹੋ ਗਏ ਸਾਨੂੰ ਅੰਗਰੇਜ਼ਾਂ ਤੋਂ ਆਜ਼ਾਦ ਹੋਇਆਂ ਨੂੰ, ਸ਼ਾਇਦ ਅੱਜ ਜੇ ਅੰਗਰੇਜ਼ ਹੁੰਦੇ ਉਹ ਵੀ ਕਾਲੂ ਰਾਮ ਲਈ ਕੁਝ ਕਰਦੇ।
ਬਾਬੂ ਜੀ, ਬਾਹਰ ਛਾਂ ਆ ਗਈ।
ਹਾਂ ਬਾਪੂ, ਆਈ ਜਾਂਦੀ ਆ, ਥੋੜੀ ਜਿਹੀ ਰਹਿ ਗਈ।
ਆ ਗਈ ਬਾਬਾ, ਆ ਗਈ।
ਕੋਈ ਨਹੀਂ, ਕੋਈ ਨਹੀਂ।
ਆ ਤੇ ਹੁਣ ਤੇਰੇ ਨਾ ਮੂੰਹ ਤੱਕਰ ਤਾਂ ਆ ਗਈ ਛਾਂ, ਇੱਥੇ ਤੱਕਰ, ਇੱਥੇ ਕਿ ਤੱਕਰ।
ਆ ਉਧਰ ਬਾਹਰ ਬਹਿ ਜਾਊਂਗਾ,
ਬਾਹਰ ਕੋਈ ਨਹੀਂ, ਕੋਈ ਬਾਹਰ ਬੈਠ
ਉੱਥੇ ਬਹਿ ਜਾਏਗਾ,
ਉਹ ਹਵਾ ਲੱਗਦੀ ਰਹਿੰਦੀ ਹੈ।
ਹਵਾ ਲੱਗਦੀ ਆ।
ਤੂੰ ਭਾਈ ਰਾਤ ਪੱਕਾ ਵੀ ਨਹੀਂ ਨਹੀਂ, ਰਾਤ ਨੂੰ ਲਾ
ਜਾ, ਹਵਾ ਬਾਈ ਚੱਲ
ਆ, ਨਹੀਂ ਨਹੀਂ
ਕੇ ਲੈ ਗਈ ਹੈ ਕੱਲ ਤੱਕ।
ਮਜ਼ਾ ਆਉਂਦਾ ਨਾ।
ਨਹੀਂ, ਬਸ ਹੈ, ਪਾ ਲੂੰਗਾ ਬਾਹਰ
ਹੂੰ
ਇਹ ਤੁਹਾਨੂੰ ਬਹੁਤ ਸੇਵਾ ਕਰਦਾ ਜੀ ਇਹਦੀ,
ਮਤਲਬ। ਹਾਂ ਹਾਂ
ਅੱਛਾ ਜੀ,
ਬਹੁਤ ਸੇਵਾ ਕਰਦਾ ਜੀ।
ਛੋਟੀ ਮੱਛੀ ਲੈ ਕੇ ਲਾਵਾਂਗੇ।
ਇੱਥੇ ਫਿਰ
ਤੁਹਾਡੀਆਂ ਵੀਡੀਓ ਬਹੁਤ ਦੇਖਦਾ ਮੈਂ ਨਾ, ਸਮਾਰਟ ਹੀ ਹੈਗਾ
ਧੰਨਵਾਦ।
ਆ ਕਪੜਾ ਕੁਪੜਾ ਲੱਗਿਆ ਹੈ ਨਾ।
ਤੁਹਾਡਾ ਜਵਾਬ ਵੀ ਬਾਹਰ ਆ, ਮੈਨੂੰ ਪਤਾ, ਸਭ ਪਤਾ ਲਿਆਦਾ ਹੀ
ਉਹ ਮੁੰਡਾ ਪਾਣੀ ਲੈਣ ਗਿਆ ਸੀ ਸੋਨੂੰ, ਮੁੜ
ਆ ਗਏ, ਆ ਗਏ ਲਿਆਤਾ,
ਲਿਆਦਾ।
ਨਹੀਂ ਨਹੀਂ, ਉਹ ਮੁੰਡਾ ਸੋਨੂ ਦੀ ਗੱਲ ਕਰਦਾ,
ਆ ਠੰਡਾ ਜੀ। ਆ ਸੋਨੂੰ ਆ ਠੰਡਾ ਪਾਣੀ ਲਿਆ ਜੀ।
ਸੋਨੂ ਨਹੀਂ ਆਇਆ।
ਆਈ ਰਹਿਣ ਦਿਓ।
ਅਸੀਂ ਇੰਨਾ ਕਸਰ ਕਰ ਲਿਆ, ਨਾ ਤਾਂ ਅਸੀਂ ਚੰਗਾ ਦੇਖਦੇ ਹਾਂ ਹੁਣ, ਨਾ ਅਸੀਂ ਕੋਈ ਚੰਗਾ ਬੋਲਦੇ ਹਾਂ ਹੁਣ, ਨਹੀਂ ਨਾ ਹੀ ਅਸੀਂ ਚੰਗਾ ਸੁਣਦੇ ਹਾਂ ਹੁਣ। ਕਮਾਲ ਹੋ ਗਈ ਬਾਈ। ਉਹਨਾਂ ਨੇ ਆਜ਼ਾਦੀ ਕਾਹਦੇ ਤੋਂ ਲਈ ਬਾਈ?
ਪਹਿਲਾਂ ਨਾਲ ਚੱਕੀ, ਪਹਿਲਾਂ ਪਰਲੇ ਪਾਸੇ ਸੀ।
ਸ਼ਹੀਦ ਭਗਤ ਸਿੰਘ ਉਹਨਾਂ ਨੇ ਕੁਰਬਾਨੀਆਂ ਕਾਹਦੇ ਲਈ ਦਿੱਤੀਆਂ ਸੀ? ਆਪ ਵੇਖ ਆ ਸੋਚਿਆ ਸੀ ਉਹਨਾਂ ਨੇ ਵੀ ਇਦਾਂ ਦਾ ਭਾਰਤ ਬਣੂ, ਇਦਾਂ ਦਾ ਦੇਸ਼ ਆਜ਼ਾਦ ਹੋਊ। ਇਦਾਂ ਦੀ ਆਜ਼ਾਦੀ ਨਹੀਂ ਸੀ ਲੋਚੀ ਨਾ ਊਧਮ ਸਿੰਘ ਨੇ, ਨਾ ਕਰਤਾਰ ਸਿੰਘ ਸਰਾਭੇ ਨੇ, ਨਾ ਭਗਤ ਸਿੰਘ ਨੇ। ਪਰ ਅੱਜ ਦੁੱਖ ਆ, ਅੱਜ ਦੇ ਊਧਮ, ਕਰਤਾਰ ਸਿੰਘ ਤੇ ਸਰਾਭੇ ਪਾਰਟੀਆਂ ਬਣਾ ਕੇ ਲੀਡਰੀ ਕਮਾਈ ਜਾਂਦੇ ਆ। ਲੀਡਰੀ 'ਚ ਜਿਹੜਾ ਬੈਠ ਗਿਆ ਸੀਟ ਤੇ ਚੜ੍ਹ ਕੇ, ਉਹ ਸਭ ਕੁਝ ਭੁੱਲੀ ਜਾ ਰਿਹਾ। ਅਸੀਂ ਕਿਸੇ ਪਾਰਟੀ ਦੇ ਵਿਰੋਧੀ ਨਹੀਂ, ਅਸੀਂ ਕਿਸੇ ਇਨਸਾਨ ਦੇ ਵਿਰੋਧੀ ਨਹੀਂ, ਅਸੀਂ ਸਿਸਟਮ ਤੇ ਸਿਸਟਮ ਨੂੰ ਚਲਾਉਣ ਵਾਲੇ ਮਾੜੇ ਤੰਤਰ ਦੇ ਵਿਰੋਧੀ ਹਾਂ। ਸਰਕਾਰਾਂ ਬਦਲਦੀਆਂ ਜਾਂਦੀਆਂ, ਨਵੀਆਂ ਆਉਂਦੀਆਂ, ਉਮੀਦਾਂ ਦੇ ਨਾਲ ਲੋਕ ਵੋਟ ਪਾਉਂਦੇ ਆ। ਉਮੀਦ ਕੀ ਆ, ਬਦਲਾਵ ਕੀ ਆ, ਕਿੱਥੇ ਹੋ ਰਿਹਾ ਬਦਲਾਵ? ਇੱਥੋਂ ਅੱਜ ਅਸੀਂ ਦੋ ਬਜ਼ੁਰਗਾਂ ਨੂੰ ਲੈਣ ਆਏ ਸੀ ਬਠਿੰਡੇ ਸ਼ਹਿਰ ਤੋਂ। ਇੱਕ ਬਾਪੂ ਜੀ ਤਾਮਿਲ ਭਾਸ਼ਾ ਦਾ ਐਮ ਏ ਸੀ ਕੀਤੀ ਹੋਈ ਉਹਦੀ, ਇੱਥੇ ਹੀ ਪਿੱਛੇ ਚੌਂਕ 'ਚ ਪਿਆ ਸੀ। ਉਹਨਾਂ ਦੋਨਾਂ ਦੀ ਵੀਡੀਓ ਸਾਨੂੰ ਆਈ ਸੀ, ਪਰ ਸਾਡੇ ਕਹਿੰਦੇ ਬਿਨਾਂ ਭਾਗਾਂ ਤੋਂ ਸੇਵਾ ਵੀ ਨਹੀਂ ਮਿਲਦੀ। ਸਾਡੇ ਆਉਣ ਤੋਂ ਪਹਿਲਾਂ ਕੋਈ ਹੋਰ ਸੰਸਥਾ ਉਹ ਬਾਪੂ ਨੂੰ ਲੈ ਗਈ। ਤਾਮਿਲ ਦੇ ਵਿੱਚ ਉਹਨੇ ਐਮ ਏ ਕੀਤੀ ਹੋਈ ਸੀ ਬੰਦੇ ਨੇ, ਪੜ੍ਹਿਆ ਲਿਖਿਆ ਬੰਦਾ, ਤਾਮਿਲ ਦਾ ਰਹਿਣ ਵਾਲਾ ਸੀ, ਤਾਮਿਲਨਾਡੂ ਦਾ। ਕਿੰਨੇ ਸਾਲ ਹੋ ਗਏ ਸੀ ਜੀ ਉਹਨੂੰ ਇੱਥੇ?
ਵੀਹ ਵੀਹ ਪੱਚੀ ਸਾਲ ਜ਼ਿਆਦਾ ਹੀ ਹੋ ਗਏ ਹੋਣਗੇ, ਜ਼ਿਆਦਾ ਹੀ ਹੋ ਗਏ ਹੋਣਗੇ।
ਤੁਹਾਡੀ ਵੱਡੀ ਸੇਵਾ ਬਹੁਤ ਵੀਰ ਜੀ, ਤੁਹਾਡੀ ਬੜੀ ਵੱਡੀ ਸੇਵਾ।
ਵੀਹ ਪੱਚੀ ਸਾਲ ਤੋਂ ਉਹ ਬੰਦਾ ਵੀ ਇੱਥੇ ਹੀ ਸੀ ਸੜਕ ਤੇ।
ਨਹੀਂ ਸਰ, ਪਹਿਲਾਂ
ਪਹਿਲਾਂ ਕੀ ਕਰਦਾ ਸੀ ਜੀ ਉਹ ਬੰਦਾ ਦੱਸ?
ਪਹਿਲਾਂ ਕਬਾੜੀਏ ਕੋਲ ਲੱਗਿਆ ਸੀਗਾ ਜੀ।
ਓਕੇ, ਹੁਣ ਕਿੰਨੇ ਕੁ ਟਾਈਮ ਨਾਲ ਸੜਕ ਤੇ ਸੀ ਜੀ ਉਹ?
ਦੋ ਚਾਰ ਸਾਲਾਂ ਦੇਖਿਆ ਮੈਂ।
ਦੋ ਚਾਰ ਸਾਲਾਂ ਤੋਂ ਹੁਣ ਵੀ ਉਹ ਸੜਕ ਤੇ ਸੀ। ਸਿਰ ਦਾੜੇ 'ਚ ਵੀ ਜਟਾਵਾਂ, ਸਿਰ 'ਚ ਵੀ ਜਟਾਵਾਂ, ਹਰਾ ਚੋਲਾ ਪਾਇਆ ਸੀ ਕਿਉਂਕਿ ਦਰਗਾਹ ਦੇ ਨੇੜੇ ਰਹਿੰਦਾ ਸੀ। ਨੰਗੇ ਪੈਰ ਉਹ ਰੱਬ ਦੇ ਘਰਾਂ ਦੇ ਬਾਹਰ, ਮੰਦਰ, ਗੁਰੂ ਘਰ ਤੇ ਦਰਗਾਹ ਦੇ ਬਾਹਰ ਹਰਾ ਚੋਲਾ ਪਾ ਕੇ ਬੈਠਾ, ਕਹਿੰਦਾ ਮੈਨੂੰ ਕੋਈ ਰੱਬ ਦਾ ਬੰਦਾ ਮੇਰੀ ਬਾਂਹ ਫੜੋ ਕੋਈ। ਮਰਨ ਵਾਲਾ ਹੋ ਗਿਆ, ਜਮਾ ਮਰਨ ਵਾਲਾ। ਕੱਲ ਜਦੋਂ ਸਾਨੂੰ ਵੀਡੀਓ ਪਰਸੋਂ ਆਈ, ਸਾਡੇ ਟੀਮ ਦੇ ਮੈਂਬਰ ਕੁਸ਼ਲ ਕੁਮਾਰ ਨੇ ਸ਼ੇਅਰ ਕੀਤੀ ਮੇਰੇ ਨਾਲ, ਤਾਂ ਅਸੀਂ ਕਿਹਾ ਵੀ ਆਪਾਂ ਬਾਪੂ ਜੀ ਨੂੰ ਲੈ ਕੇ ਆਈਏ ਚੱਲ ਕੇ। ਪਰ ਜਦੋਂ ਅਸੀਂ ਇੱਥੇ ਆਏ, ਉਹ ਵੀਰਾਂ ਨੇ ਜਿਨ੍ਹਾਂ ਨੇ ਵੀਡੀਓ ਭੇਜੀ, ਫੋਨ ਕੀਤਾ, ਉਹ ਕਹਿੰਦੇ ਬਾਈ ਉਹਨੂੰ ਤਾਂ ਕੋਈ ਲੈ ਗਿਆ ਸੰਸਥਾ ਵਾਲਾ।
ਕੋਈ ਨਹੀਂ।
ਮਤਲਬ ਕਿਉਂਕਿ ਚੰਗੇ ਨੇ ਤਾਂ ਆਉਣਾ ਹੀ ਨਹੀਂ
ਹਾਂ।
ਤੇ ਮਾੜੇ ਨੇ ਆ ਕੇ ਤਰਸ ਤਾਂ ਕਰਨਾ ਨਹੀਂ। ਪਰ ਅਸੀਂ ਇਹ ਕਾਲੂ ਰਾਮ ਬਾਪੂ ਜੀ ਦੀ ਸੇਵਾ ਵਾਸਤੇ ਇੱਥੇ ਆਏ ਆ। ਅਰਦਾਸ ਕਰਿਓ, ਅਸੀਂ ਬਾਪੂ ਦੀ ਸੇਵਾ ਕਰਦੇ, ਸੰਭਾਲ ਕਰਦੇ। ਬਹੁਤ ਬਹੁਤ ਧੰਨਵਾਦ ਬਠਿੰਡਾ ਵਾਸੀਆਂ ਦਾ, ਗਰਗ ਸਾਹਿਬ ਦਾ। ਬਾਪੂ ਮਾੜਾ ਜਿਹਾ ਹਸਪਤਾਲ ਤੱਕ ਆਪਾਂ ਦੇਖ ਆਈਏ, ਮਸ਼ੀਨ ਚੈੱਕ ਕਰਾ ਆਈਏ ਜਾ ਕੇ। ਚੱਲ
ਨਾ ਨਾ, ਕੋਈ ਲੋੜ ਨਹੀਂ।
ਮੋੜੀ ਆਉਣਾ, ਆ ਜਾ।
ਓਏ ਮੋੜੀ ਆਉਣਾ ਹਸਪਤਾਲ।
ਨਹੀਂ ਬਾਊ,
ਓਏ ਕੰਨ ਦਿਖਾ ਕੇ ਆ ਜਾ, ਮੁੜੇ ਆਉਣਾ।
ਉਹ ਨਹੀਂ ਯਾਰ, ਠੀਕ ਆ ਬਾਊ ਜੀ, ਮੈਂ ਨਹੀਂ ਜਾਂਦਾ।
ਓਏ ਚੱਲ ਬਾਪੂ, ਓਏ ਮਾਰ ਛਾ, ਓਏ ਬਾਪੂ ਉੱਠ, ਓਏ ਬਾਪੂ, ਓਏ ਨਹੀਂ ਮਰਨ ਦਿੰਦੇ ਮੇਰੇ ਪਿਓਆ।
ਨਾ ਬਾਊ ਜੀ, ਮੈਂ ਨਹੀਂ ਜਾਂਦਾ, ਮਰ ਜੂੰਗਾ। ਉਹ ਮੈਂ ਨਹੀਂ ਜਾਂਦਾ ਯਾਰ, ਉਹ ਰਹਿਣ ਦੇ ਯਾਰ। ਓਏ ਉਹ ਮੈਂ ਮਰ ਜੂੰਗਾ। ਉਹ ਮੈਂ ਨਹੀਂ ਜਾਂਦਾ, ਉਹ ਮੈਂ ਨਹੀਂ ਜਾਂਦਾ ਬਾਈ। ਓਏ ਬਾਈ ਹਟ ਜਾ ਉੱਧਰ।
ਕੋਈ ਨਹੀਂ, ਕੋਈ
ਓਏ ਆ ਜਾ ਬਾਪੂ।
ਉਹ ਬਾਊ, ਮੇਰੀ ਜੁੱਤੀਆਂ ਰਹਿ ਗਈਆਂ।
ਜੁੱਤੀ ਹੁਣ ਲਿਆਉਣੇ ਆ, ਲਿਆਉਣੇ।
ਓਏ ਜੁੱਤੀਆਂ ਲੈ ਕੇ ਆਓ ਬਾਪੂ ਦੀਆਂ।
ਜੁੱਤੀਆਂ। ਉਹ ਬਾਊ ਜੀ, ਮੈਂ ਨਹੀਂ ਜਾਂਦਾ।
ਕੋਈ ਨਹੀਂ,
ਮੂਰੇ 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 ਅੰਦਰ ਹੀ
ਉਹ
ਕੋਈ ਨੀ।
ਬਿਠਾ ਲਓ, ਅੰਦਰ ਹੀ ਬਿਠਾ ਲਓ, ਅੰਦਰ ਹੀ, ਅੰਦਰ ਹੀ ਬਿਠਾ ਲਓ।
ਬਾਊ ਜੀ, ਉਹ ਮੈਂ ਮਰ ਜੂੰਗਾ।
ਨਹੀਂ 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 ਨਹੀਂ
ਉਹ ਉਹ ਬਾਊ ਜੀ, ਮੈਂ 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 ਮਰ ਜੂੰਗਾ। ਉਹ ਬਾਊ ਜੀ, ਹਟ ਜਾਓ ਹੁਣ।
ਨਹੀਂ ਮਰਨ ਦਿੰਦੇ ਬਾਪੂ। ਨਾ ਮੇਰਾ ਬਾਪੂ, ਨਾ ਮੇਰਾ ਬਾਪੂ, ਨਾ ਮੇਰਾ ਬਾਪੂ।
ਉਹ ਉਹ ਲਿਆ ਦੇ ਮੇਰੇ, ਉਹ ਮੇਰੀ ਜੁੱਤੀਆਂ ਲਿਆ ਦੋ।
ਓ ਜੁੱਤੀ ਲਿਆ ਕੇ ਦੇ ਬਾਪੂ ਦੀ, ਲਿਆ ਕੇ ਦੇ ਬਾਪੂ ਦੀ ਜੁੱਤੀ।
ਓਏ ਜੁੱਤੀਆਂ ਲਿਆ ਦੇ। ਹਾਂ
ਅੱਕ ਪਰੇ ਨੂੰ ਕਰ ਸਮਾਨ।
ਹੋਰ
ਬਾਬੂ ਜੀ, ਮੈਂ ਮਰ ਜੂੰਗਾ, ਰਹਿਣ ਦੇ।
ਨਹੀਂ ਮਰਨ ਦਿੰਦੇ
ਉਹ ਨਹੀਂ ਨਹੀਂ ਨਹੀਂ, ਕੁਛ ਨਹੀਂ ਹੁੰਦਾ ਜੀ।
ਨਹੀਂ ਬਾਬੂ ਜੀ, ਛੱਡ ਦੇ ਇੱਥੇ।
ਬਾਪੂ। ਓ ਤੂੰ ਸਾਡਾ ਪਿਓ ਆ।
ਬਾਬੂ ਜੀ, ਮੈਂ ਮਰ ਜੂੰਗਾ, ਰਹਿਣ ਦੇ।
ਓਏ ਕਾਲੂ ਰਾਮ,
ਨਹੀਂ ਬਾਬੂ ਜੀ, ਮੈਂ ਮਰ ਜੂੰਗਾ। ਨਹੀਂ ਬਾਬੂ ਜੀ, ਛੱਡ ਦਿਓ।
ਨਹੀਂ ਨਹੀਂ ਨਹੀਂ, ਕੁਛ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਬਾਬੂ ਜੀ, ਮੈਂ ਮਰ ਜੂੰਗਾ, ਰਹਿਣ ਦੇ।
ਪਾਸੇ ਹੋ ਸਪਨਾ।
ਓਏ ਬਾਬੂ ਜੀ, ਕਿਉਂ ਮਾਰਦੇ ਮੈਨੂੰ ਗਰੀਬ ਬੰਦੇ ਨੂੰ?
ਬਹਿ ਜਾ ਬਾਪੂ, ਬਹਿ ਜਾ, ਬਹਿ ਜਾ ਬਾਪੂ।
ਓਏ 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 ਆਏ ਬਾਬੂ,
ਇੱਧਰ ਆ ਜਾਓ ਕਾਕੇ। ਅੱਜ
ਆਓ ਅੱਗੇ ਕਰ।
ਆਏ ਮੈਨੂੰ ਨਾ ਮਾਰੋ ਯਾਰ,
ਕਾਲੂ ਰਾਮ ਬਾਪੂ ਨੂੰ ਜੇ ਅਸੀਂ ਮਾੜਾ ਜਿਹਾ
ਮਾਰਦੇ ਹੋ। ਓ
ਇੱਕ ਹੱਕ ਸਮਝ ਕੇ, ਆਪਣਾ ਹੱਕ ਸਮਝ ਕੇ ਜੇ ਥੋੜਾ ਧੱਕਾ ਕਰ ਲਾਂਗੇ ਨਾ, ਤਾਂ ਬਾਪੂ ਦੀ ਭਲਾਈ ਆ। ਬਸ ਇੱਥੇ ਹੀ ਲੋਕ ਕਿਤੇ ਨਾ ਕਿਤੇ ਰੁਕ ਜਾਂਦੇ ਨੇ। ਮੈਂ ਤਾਂ ਕਿਹਾ ਸੀ, ਮੈਂ ਤਾਂ ਗਿਆ ਸੀ, ਮੈਂ ਤਾਂ ਬਥੇਰੀਆਂ ਮਿੰਨਤਾਂ ਕੀਤੀਆਂ ਸੀ।
ਗਲਾਸ ਤੇ ਪਾਣੀ।
ਨਹੀਂ, ਬਜ਼ੁਰਗਾਂ ਦਾ ਦਿਮਾਗ ਬੱਚਿਆਂ ਵਰਗਾ ਹੋ ਜਾਂਦਾ। ਸਾਡੇ ਘਰਾਂ 'ਚ ਵੀ ਤਾਂ ਹੋ ਹੀ ਜਾਂਦਾ। ਸਾਡੇ ਦਾਦੇ ਪੜਦਾਦੇ ਵੀ ਤਾਂ ਕਈ ਵਾਰ ਜਿੱਦ ਕਰਨ ਲੱਗ ਹੀ ਜਾਂਦੇ ਆ ਨਾ ਇਦਾਂ ਦੀ, ਕਿਉਂਕਿ ਬਾਪੂ ਵੀ ਇੱਥੇ ਕਈਆਂ ਦੀ ਰੋਟੀ ਦਾ ਕਾਰਨ ਬਣਿਆ ਹੋਇਆ ਸੀ। ਕਿਉਂਕਿ ਬਾਪੂ ਨਾਲ ਬਹੁਤ ਸਾਰੇ ਲੋਕ ਜੁੜੇ ਸੀ ਜਿਹੜੇ ਬਾਪੂ ਨੂੰ ਪੈਸੇ ਦੇ ਜਾਂਦੇ ਸੀ ਤੇ ਕਈਆਂ ਨੂੰ ਬਾਪੂ ਇੱਥੇ ਰੋਟੀ ਖਵਾਉਂਦਾ ਸੀ।
ਆ ਬੂਟ ਲਿਆ ਦਿਓ, ਪੈਰ ਪਰ ਜਾਣਗੇ।
ਪਰ ਬਾਪੂ ਦੀ ਉਮਰ ਤੇ ਬਾਪੂ ਦੀ ਤਕਲੀਫ ਅੱਖਾਂ ਦੀ ਤੇ ਕੰਨਾਂ ਦੀ, ਉਹ ਬਾਪੂ ਨੂੰ ਆਉਣ ਵਾਲੇ ਸਮੇਂ 'ਚ ਕਿਤੇ ਨਾ ਕਿਤੇ ਜ਼ਿਆਦਾ ਤਕਲੀਫ ਵੱਲ ਨੂੰ ਲੈ ਕੇ ਜਾ ਰਹੀ ਸੀ। ਬਸ ਅਰਦਾਸ ਕਰਿਓ, ਅਸੀਂ ਆਪਣੇ ਪਿਓ ਦੀ ਸੇਵਾ ਕਰ ਸਕੀਏ।
ਤੇ ਅਸੀਂ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ ਦੋ ਇੱਕ ਦੋ ਦਿਨਾਂ ਤੱਕ, ਜਦੋਂ ਬਾਪੂ ਜੀ ਖੁਸ਼, ਚੜ੍ਹਦੀ ਕਲਾ ਤੇ ਤੰਦਰੁਸਤੀ ਦੇ ਨਾਲ ਉੱਥੇ ਸਾਡੇ ਕੋਲੇ ਹੋਣਗੇ ਤੇ ਤੁਹਾਡੇ ਨਾਲ ਵੀ ਸਾਂਝ ਪਵਾਵਾਂਗੇ।
ਲਿਆ ਦੇ ਗੱਲ ਮੈਂ ਅਰੇ ਬੂੰਦ ਲਿਆ ਆ
ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ। ਜਿਹਨੂੰ ਦਿਖਦਾ ਹੀ ਨਹੀਂ, ਜਿਹਨੂੰ ਸੁਣਦਾ ਹੀ ਨਹੀਂ, ਜਿਹਦੇ ਅੱਗੇ ਪਿੱਛੇ ਕੋਈ ਨਹੀਂ, ਜਿਹੜਾ ਲੱਤ ਟੁੱਟੀ ਅਪਾਹਜ ਆ, ਉਸ ਤੋਂ ਵੱਧ ਲੋੜਵੰਦ ਕਿੱਥੇ ਹੋ?
ਆ ਜਾਂਦਾ ਨੂੰ ਨਾਲ ਲੈ ਚੱਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।